ਸਭ ਤੋਂ ਵੱਡਾ ਸਵਾਲ ਤੇ ਇਹ ਆ ਵੀ ਤਲਾਕ ਚੰਗਾ ਜਾਂ ਮੌਤ, ਜਿਹੜਾ ਕਿ ਸਾਡੀ ਵੀਡੀਓ ਦਾ ਨਾਮ ਵੀ ਸੀਗਾ। ਤੇ ਤਲਾਕ ਚੰਗਾ ਜਾਂ ਮੌਤ ਵਿੱਚ ਅਗਰ ਮੰਨ ਲਓ ਹਾਲਾਤ ਜਿਹੜੇ ਨੇ ਜਿੰਨਾ ਇਸ ਵੀਡੀਓ ਦੇ ਵਿੱਚ ਕੁੜੀ ਨਾਲ ਮਾੜੇ ਹੋਏ, ਅਗਰ ਤਾਂ ਇੰਨੇ ਮਾੜੇ ਹੁੰਦੇ ਤਾਂ ਮੈਨੂੰ ਲੱਗਦਾ ਕਿ ਇਹ ਤੋਂ ਪਹਿਲਾਂ ਹੀ ਸਾਰਿਆਂ ਨੂੰ ਦੱਸ ਕੇ ਇਹ ਚੀਜ਼ ਦਾ ਹੱਲ ਕੱਢਣਾ ਚਾਹੀਦਾ, ਜਿਹੜਾ ਕਿ ਅਸੀਂ ਇਹ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਮੌਤ ਦੇ ਨਾਲੋਂ ਚੰਗਾ ਮੈਨੂੰ ਲੱਗਦਾ ਤਲਾਕ ਹੁੰਦਾ, ਪਰ ਇਹਦਾ ਮਤਲਬ ਇਹ ਨਹੀਂਗਾ ਕਿ ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਤਲਾਕ ਲਈ ਜਾਓ, ਸਾਰੇ ਜਣੇ ਛੱਡੀ ਜਾਓ ਇੱਕ ਦੂਜੇ ਨੂੰ, ਨਹੀਂ। ਪਰ ਜਿੱਥੇ ਕਿਤੇ ਵੀ ਤੁਹਾਡੇ ਨਾਲ ਘਰੇਲੂ ਹਿੰਸਾ ਹੁੰਦੀ ਹੈ, ਕਿਤੇ ਤੁਹਾਨੂੰ ਦਾਜ ਵਾਸਤੇ ਤੰਗ ਪਰੇਸ਼ਾਨ ਕੀਤਾ ਜਾਂਦਾ, ਤਾਂ ਉੱਥੇ ਇੰਨੀ ਜ਼ਿਆਦਾ ਨੌਬਤ ਨਾ ਆਵੇ, ਇਹ ਤੋਂ ਪਹਿਲਾਂ ਹੀ ਸਹੀ ਕਦਮ ਜਿਹੜੇ ਚੁੱਕਣੇ ਚਾਹੀਦੇ ਆ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰਿਆਂ ਨੂੰ, ਮਤਲਬ ਅਸੀਂ ਤੇ ਵੈਸੇ ਕੀ ਸਮਝਾਉਣਾ ਵਾ, ਪਰ ਫਿਰ ਵੀ ਅਸੀਂ ਇਸ ਵੀਡੀਓ ਦੇ ਵਿੱਚ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਪਰ ਕਿਸੇ ਵੀ ਗੱਲ ਤੋਂ ਪਹਿਲਾਂ ਦੋਵੇਂ ਪੱਖ ਲੈਣੇ ਬਹੁਤ ਜ਼ਰੂਰੀ।
ਦੋਵੇਂ ਪੱਖ ਵੇਖਣੇ ਜ਼ਰੂਰੀ ਨੇ। ਸੋ ਫੋਨ ਆ ਗਿਆ ਵਿੱਚ। ਕੱਲੀ ਇਹ ਗੱਲ ਨਹੀਂ ਹੈਗੀ ਵੀ ਘਰੇਲੂ ਹਿੰਸਾ ਜਿਹੜੀ ਆ ਉਹ ਸਿਰਫ ਕੁੜੀਆਂ ਨਾਲ ਹੁੰਦੀ ਆ, ਕਿਤੇ ਕਿਤੇ ਇਹਦੇ ਸ਼ਿਕਾਰ ਜਿਹੜੇ ਮੁੰਡੇ ਵੀ ਹੋ ਜਾਂਦੇ ਆ।
ਹੂੰ। ਬਿਲਕੁਲ।
ਸੋ ਇੰਨੀਆਂ ਜਿਹੜੀਆਂ ਨੌਬਤਾਂ ਨਾ ਆਉਣ, ਇਹ ਤੋਂ ਕਿਵੇਂ ਪਰਹੇਜ਼ ਕਰਨਾ, ਕਿਵੇਂ ਆਪਣੇ ਪਰਿਵਾਰ ਨਾਲ ਗੱਲ ਹਰ ਇੱਕ ਸਾਂਝੀ ਕਰਨੀ ਹੈ, ਇਹ ਚੀਜ਼ ਜਿਹੜੀ ਅਸੀਂ ਵੀਡੀਓ 'ਚ ਦੱਸਣੀ ਚਾਹੁੰਦੇ ਸੀਗੇ। ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਜ਼ਰੂਰ ਸਮਝ ਆਈ ਹੋਊਗੀ।
ਕਿਉਂਕਿ ਅਸੀਂ ਕੋਸ਼ਿਸ਼ ਇਹੋ ਹੀ ਕਰਦੇ ਹਾਂ ਵੀ ਜਿੱਦਾਂ ਮੰਨ ਲਓ ਅਸੀਂ ਇਹ ਚੀਜ਼ ਚਾਹੁੰਦੇ ਜਦੋਂ ਸਾਡਾ ਵਿਆਹ ਹੋ ਜਾਂਦਾ ਤੇ ਅਸੀਂ ਇਹ ਚੀਜ਼ ਸੋਚਣ ਲੱਗ ਜਾਂਦੇ ਹਾਂ ਵੀ ਸਾਡੇ ਪੇਰੈਂਟਸ ਦੁਖੀ ਹੋਣਗੇ, ਉਹਨਾਂ ਤੇ ਕੀ ਬੀਤੇਗੀ।
ਹੂੰ
ਪਰ ਜੇ ਸੋਚੀਏ ਤੇ ਜਨਮ ਤੋਂ ਲੈ ਕੇ ਹਨਾ ਉਹਨਾਂ ਸਾਨੂੰ ਪੜ੍ਹਾਇਆ ਲਿਖਾਇਆ ਤੇ ਸਾਰਾ ਕੰਮ ਕੀਤਾ, ਤੇ ਜੇ ਅਸੀਂ ਉਹਨਾਂ ਨੂੰ ਇਹ ਗੱਲ ਦੱਸਾਂਗੇ ਤੇ ਕੀ ਗੱਲ ਉਹ ਕਹਿਣਗੇ ਵੀ ਹਨਾ ਤੁਸੀਂ ਇਹ ਗੱਲ ਸਾਨੂੰ ਕਿਉਂ ਦੱਸੀ ਆ।
ਵੀ ਨਿੱਕੇ ਹੁੰਦਿਆਂ ਤੋਂ ਲੈ ਕੇ ਉਦੋਂ ਤੱਕ ਮਤਲਬ ਸਾਰੇ ਦੁੱਖ ਝੱਲਦੇ ਆ ਤੇ ਫਿਰ ਹੂੰ।
ਪਰ ਇਹ ਆ ਵੀ ਆਪਣੀਆਂ ਗੱਲਾਂ ਘਰ ਜ਼ਰੂਰ ਜਦੋਂ ਇੱਥੋਂ ਤੱਕ ਨੌਬਤ ਆ ਜਾਂਦੀ ਜ਼ਰੂਰ ਦੱਸਣੀਆਂ ਚਾਹੀਦੀਆਂ ਵਾ, ਕਿਉਂਕਿ ਘਰਦਿਆਂ ਨਾਲ ਜਦੋਂ ਗੱਲ ਸ਼ੇਅਰ ਕੀਤੀ ਹੋਵੇ ਫਿਰ ਮਹਿਸੂਸ ਹੁੰਦਾ ਵਾ ਵੀ ਕਿਸੇ ਨਾ ਕਿਸੇ ਨੂੰ ਤੇ ਪਤਾ ਹੀ ਆ।
ਹੂੰ ਪਤਾ ਹੀ ਆ।
ਹੁਣ ਮੰਨ ਲਓ ਵੀ ਰੁਪਿੰਦਰ ਸਾਨੂੰ ਗੱਲ ਦੱਸਦੀ ਸੀ ਪਰ ਪੂਰੀ ਨਹੀਂ ਦੱਸਦੀ ਇਹ ਵੀਡੀਓ ਦੇ ਵਿੱਚ, ਉਸ ਚੀਜ਼ ਕਰਕੇ ਵੀ ਉਹ ਥੋੜੀ ਪਿੱਛੇ ਰਹੀ, ਜਾਂ ਫਿਰ ਉਹਨੇ ਆਪੇ ਫੈਸਲਾ ਕੀਤਾ ਵੀ ਮੈਂ ਹਨਾ ਇਹਨਾਂ ਨੂੰ ਝੱਲ ਲੈਣਾ ਵਾ ਜਾਂ ਕਿੱਦਾਂ।
ਹੂੰ
ਤੁਸੀਂ ਦੇਖਿਆ ਹੀ ਆ ਸਾਰਿਆਂ ਨੇ ਵੀ ਲਾਸਟ ਟਾਈਮ ਤੇ ਉਹਨੇ ਕੋਸ਼ਿਸ਼ ਕੀਤੀ ਸੀ ਵੀ ਮੈਂ ਘਰੇ ਇਹੋ ਕਵਾਂ ਵੀ ਗੱਡੀ ਨਾ ਲਓ, ਗੱਡੀ ਨਾ ਲਓ। ਪਰ ਹਾਂ ਜੇ ਉਹ ਇਹ ਚੀਜ਼ ਦੱਸਦੀ ਵੀ ਮੈਨੂੰ ਤੇ ਹਨਾ ਵੀ ਸਿੱਧਾ ਸਿੱਧਾ ਕਹਿੰਦੀ ਵੀ ਮੈਨੂੰ ਇਹਨਾਂ ਨੇ ਮਾਰਨ ਦਾ ਹੀ ਸੋਚਿਆ ਵਾ ਵੀਰ ਜੀ ਤੁਸੀਂ, ਤੇ ਕੀ ਗੱਲ ਅਸੀਂ ਉਹਨੂੰ ਪਿੰਡ ਨਾ ਲੈ ਕੇ ਜਾਂਦੇ। ਪਰ ਹਾਂ
ਹੂੰ ਦੂਜੀ ਗੱਲ ਸਬੂਤਾਂ ਦੀ ਇੱਕ ਆਉਂਦੀ ਵਿੱਚ ਵੀ ਸਬੂਤ ਜਿਹੜੇ ਨੇ, ਜੇ ਮੰਨ ਲਓ ਸਬੂਤ ਤੁਹਾਡੇ ਕੋਲ ਹੈ ਨੇ ਤਾਂ ਉਹ ਜ਼ਰੂਰ ਸਹੀ ਹੱਥਾਂ ਦੇ ਵਿੱਚ ਪਹੁੰਚਾਓ ਤਾਂ ਜੋ ਇੱਥੋਂ ਤੱਕ ਨੌਬਤ ਨਾ ਆਵੇ।
ਹਮ, ਬਿਲਕੁਲ।
ਅਸੀਂ ਬਾਰ-ਬਾਰ ਇਹੋ ਚੀਜ਼ ਹੀ ਕਹਿਣ ਦੇ ਆ ਕਿ ਮਤਲਬ ਅਸੀਂ ਆਪਣੀ ਵੀਡੀਓ ਦੇ ਵਿੱਚ ਕੀ ਦੱਸਣਾ ਚਾਹੁੰਦੇ ਸੀਗੇ ਕਿ ਤਲਾਕ ਚੰਗਾ ਜਾਂ ਮੌਤ। ਜਦੋਂ ਮੈਂ ਇਹ ਨਾਂ ਨਾ ਸੋਚਿਆ ਸੀ ਨਾ, ਮੈਨੂੰ ਲੱਗਾ ਵੀ ਯਾਰ ਇਹ ਨਾਮ ਪਤਾ ਨਹੀਂ ਸਹੀ ਲੱਗਣਾ ਲੋਕਾਂ ਨੂੰ ਕਿ ਨਹੀਂ ਲੱਗਣਾ।
ਚੰਗਾ ਹੋਊਗਾ।
ਫਿਰ ਇੱਕ ਤੇ ਨਾਮ ਇਦਾਂ ਰੱਖਿਆ ਨਹੀਂ ਕਿਸੇ ਨੇ ਵੀ, ਤੇ ਉਹ ਬੜੀ ਕਨਫਿਊਜ਼ਨ ਸੀ, ਪਰ ਬੜਾ ਵਧੀਆ ਚਲੋ ਮਹਾਰਾਜ ਨੇ ਕਿਰਪਾ ਕੀਤੀ, ਤੁਸੀਂ ਸਾਰਿਆਂ ਸਾਥ ਦਿੱਤਾ, ਬੜਾ ਵਧੀਆ ਤੁਸੀਂ ਸਾਰੀ ਸਟੋਰੀ ਨੂੰ ਪਸੰਦ ਕੀਤਾ।
ਹੂੰ
ਕੱਲ ਜਿਹੜਾ ਪਾਰਟ ਪਿਆ ਬਾਹਠ, ਬੜਾ ਵਧੀਆ ਤੁਸੀਂ ਸਾਰਿਆਂ ਹੁੰਗਾਰਾ ਭਰਿਆ। ਤੇ
ਅੱਜ ਕੱਲ੍ਹ ਤੇ ਵੈਸੇ ਵੀ ਵਾਹਿਗੁਰੂ ਦੀ ਬੜੀ ਕਿਰਪਾ ਵਾ ਵੀ ਤਕਰੀਬਨ ਛੋਟੀਆਂ ਛੋਟੀਆਂ ਜਿਹੀਆਂ ਫੈਮਲੀਆਂ ਵਾ, ਪੜ੍ਹੀਆਂ ਲਿਖੀਆਂ ਵਾ, ਪਰ ਫਿਰ ਵੀ ਇਹ ਚੀਜ਼ਾਂ ਕਿਤੇ ਨਾ ਕਿਤੇ ਹੁੰਦੀਆਂ ਹੀ ਆ।
ਹੂੰ ਕਿਤੇ ਨਾ ਕਿਤੇ ਹੋ ਜਾਂਦੀਆਂ ਨੇ।
ਤੇ ਉਹਨਾਂ ਚੀਜ਼ਾਂ ਤੋਂ ਬਚਾਅ ਵਾਸਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਆ ਕਿ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ ਰਹੀਏ, ਆਪਣੀਆਂ ਪ੍ਰੋਬਲਮ ਸ਼ੇਅਰ ਕਰੀਏ, ਸੁਣੀਏ ਉਹਨਾਂ ਦੀ ਗੱਲ।
ਹੂੰ
ਤੇ ਗੱਲ ਜਦੋਂ ਘਰ ਦੇ ਵੀ ਸੁਣਨ ਤੇ ਦੋਨਾਂ ਪੱਖਾਂ ਦੀ ਸੁਣਨ। ਹੁਣ ਸਾਨੂੰ ਤੇ ਪਤਾ ਹੀ ਵੀ ਉਹ ਪੱਖ ਕੀ ਚਾਹੁੰਦਾ ਵਾ, ਉਹ ਤੇ ਸਿਰਫ ਦਹੇਜ ਹੀ ਚਾਹੁੰਦੇ ਸੀਗੇ ਤੇ ਜਾਂ ਫਿਰ ਉਹਨਾਂ ਦਾ ਮੋਟਿਵ ਸੀਗਾ ਵੀ ਅਸੀਂ ਬਸ ਵੀ ਦੂਜਾ ਵਿਆਹ ਕਰ ਦੇਣਾ ਜਾਂ ਕੁਛ ਵੀ ਹੋ ਸਕਦਾ।
ਹੂੰ ਹੂੰ ਹੂੰ
ਤੇ ਪਰ ਇਹ ਆ ਵੀ ਬੜੀਆਂ ਬੜੀਆਂ ਗੱਲਾਂ ਹੋ ਜਾਂਦੀਆਂ ਵਾ, ਉਹਨਾਂ ਨੂੰ ਤਰੀਕੇ ਨਾਲ ਸੁਲਝਾਇਆ ਜਾ ਸਕਦਾ ਵਾ।
ਹੂੰ ਕਈ ਵਾਰੀ ਅਸੀਂ ਕਮੈਂਟ ਪੜ੍ਹਦੇ ਹਾਂ ਵੀ ਜਿੱਦਾਂ ਕਈ ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਜਿੱਦਾਂ ਕਈ ਭੈਣ ਭਰਾ ਕਹਿੰਦੇ ਆ ਵੀ ਤੁਸੀਂ ਕੀ ਸਮਾਜ ਨੂੰ ਸੇਧ ਦੇਣ ਦੇ ਜੇ ਵੀ ਇਦਾਂ ਹਨਾ ਕਰਨਾ ਚਾਹੀਦਾ।
ਹੂੰ।
ਅਸੀਂ ਸਮਾਜ ਨੂੰ ਇਹ ਸੇਧ ਨਹੀਂ ਦੇਣ ਦੇ ਕਿ ਦਾਜ ਵਾਸਤੇ ਕੁੜੀਆਂ ਨੂੰ ਇਦਾਂ ਕਰੋ। ਅਸੀਂ ਸਮਾਜ ਨੂੰ ਇਹ ਸੇਧ ਦੇਣ ਦੇ ਆ ਵੀ ਜੇ ਕੁੜੀਆਂ ਨਾਲ ਧੱਕਾ ਹੁੰਦਾ ਹੋਵੇ ਤਾਂ ਕੁੜੀਆਂ ਕਿੱਦਾਂ ਬਚ ਸਕਦੀਆਂ।
ਬਿਲਕੁਲ।
ਜਾਂ ਜਿਹੜੇ ਸਾਡੇ ਭੈਣ ਭਰਾ ਕਈ ਵੇਖਦੇ ਨੇ, ਹੁਣ ਸਾਨੂੰ ਕਈ ਕਮੈਂਟ ਆਉਂਦੇ ਨੇ ਵੀ ਅ, ਸਾਡੀ ਇਹ ਸਟੋਰੀ ਜਿਹੜੀ ਸਾਡੀ ਸੇਮ ਆ, ਸਾਨੂੰ ਵੀ ਇਦਾਂ ਲੋਕੀ ਤੰਗ ਕਰਦੇ ਰਹੇ, ਸਾਡੇ ਸੱਸ ਸਹੁਰਾ ਜਾਂ ਸਾਡੇ ਪਰਿਵਾਰ ਵੱਲੋਂ ਸਾਨੂੰ ਇਦਾਂ ਟੌਰਚਰ ਮਿਲਦਾ ਰਿਹਾ।
ਹਾਂ।
ਸੋ ਉਹ ਇਹ ਚੀਜ਼ਾਂ ਤੋਂ ਬਚਣਾ ਕਿਵੇਂ ਆ, ਇਹ ਮੇਨ ਮੋਟਿਵ ਆ।
ਇਹ ਤੇ ਅਜੇ ਸੋਚੀਏ ਤੇ ਕੁਛ ਵਿਖਾਇਆ ਹੀ ਨਹੀਂ ਗਿਆ।
ਬੜਾ ਥੋੜਾ ਜਿਹਾ ਅਸੀਂ ਦਿਖਾਇਆ ਵੀ ਚਲੋ।
ਬੜੇ ਬੜੇ ਘਰਾਂ 'ਚ ਵੇਖੀਏ ਤੇ ਵਿਚਾਰੀਆਂ ਰੋਟੀ ਤੋਂ ਵੀ ਤੰਗ ਹੋ ਜਾਂਦੀਆਂ, ਮਤਲਬ ਗੱਲਾਂ ਹੀ ਏਦਾਂ ਦੀਆਂ ਹੋ ਜਾਂਦੀਆਂ ਘਰਾਂ 'ਚ ਵੀ ਉਹ ਕਿਸੇ ਨੂੰ ਆਪਣਾ ਮਤਲਬ ਸਹੀ ਹੁੰਦੀਆਂ ਹੋਈਆਂ ਮੂੰਹ ਵਿਖਾਉਣ ਜੋਗੀਆਂ ਨਹੀਂ ਰਹਿੰਦੀਆਂ।
ਹੂੰ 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 ਸੋ ਇਸ ਕਰਕੇ ਬਾਕੀ ਤੁਸੀਂ ਸਭ ਨੇ ਬੜਾ ਪਿਆਰ ਦੇਣ ਦੇ ਜੀ ਵੀਡੀਓ ਨੂੰ, ਇਦਾਂ ਹੀ ਪਿਆਰ ਦਿੰਦੇ ਰਹੋ।
ਸੋ ਚਾਹੀਦਾ ਹੀ ਆ।
ਤਾਂ ਜੇ ਸਜ਼ਾ ਮਿਲਣੀ ਆ ਸਾਰਿਆਂ ਨੂੰ, ਉਹ ਹੌਲੀ ਹੌਲੀ ਕਿੱਦਾਂ ਮਿਲਣੀ ਆ, ਇਹ ਸਾਰੇ ਜਣੇ ਜ਼ਰੂਰ ਚੀਜ਼ ਦੇਖਣੀ ਆ। ਤੇ ਬਸ ਹੁਣ ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਠੀਕ ਹੈ ਜੀ, ਸਾਰੇ ਜਣੇ ਆਪਣਾ ਖਿਆਲ ਰੱਖੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਭ ਤੋਂ ਵੱਡਾ ਸਵਾਲ ਤੇ ਇਹ ਆ ਵੀ ਤਲਾਕ ਚੰਗਾ ਜਾਂ ਮੌਤ, ਜਿਹੜਾ ਕਿ ਸਾਡੀ ਵੀਡੀਓ ਦਾ ਨਾਮ ਵੀ ਸੀਗਾ। ਤੇ ਤਲਾਕ ਚੰਗਾ ਜਾਂ ਮੌਤ ਵਿੱਚ ਅਗਰ ਮੰਨ ਲਓ ਹਾਲਾਤ ਜਿਹੜੇ ਨੇ ਜਿੰਨਾ ਇਸ ਵੀਡੀਓ ਦੇ ਵਿੱਚ ਕੁੜੀ ਨਾਲ ਮਾੜੇ ਹੋਏ, ਅਗਰ ਤਾਂ ਇੰਨੇ ਮਾੜੇ ਹੁੰਦੇ ਤਾਂ ਮੈਨੂੰ ਲੱਗਦਾ ਕਿ ਇਹ ਤੋਂ ਪਹਿਲਾਂ ਹੀ ਸਾਰਿਆਂ ਨੂੰ ਦੱਸ ਕੇ ਇਹ ਚੀਜ਼ ਦਾ ਹੱਲ ਕੱਢਣਾ ਚਾਹੀਦਾ, ਜਿਹੜਾ ਕਿ ਅਸੀਂ ਇਹ ਵੀਡੀਓ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਮੌਤ ਦੇ ਨਾਲੋਂ ਚੰਗਾ ਮੈਨੂੰ ਲੱਗਦਾ ਤਲਾਕ ਹੁੰਦਾ, ਪਰ ਇਹਦਾ ਮਤਲਬ ਇਹ ਨਹੀਂਗਾ ਕਿ ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਤਲਾਕ ਲਈ ਜਾਓ, ਸਾਰੇ ਜਣੇ ਛੱਡੀ ਜਾਓ ਇੱਕ ਦੂਜੇ ਨੂੰ, ਨਹੀਂ। ਪਰ ਜਿੱਥੇ ਕਿਤੇ ਵੀ ਤੁਹਾਡੇ ਨਾਲ ਘਰੇਲੂ ਹਿੰਸਾ ਹੁੰਦੀ ਹੈ, ਕਿਤੇ ਤੁਹਾਨੂੰ ਦਾਜ ਵਾਸਤੇ ਤੰਗ ਪਰੇਸ਼ਾਨ ਕੀਤਾ ਜਾਂਦਾ, ਤਾਂ ਉੱਥੇ ਇੰਨੀ ਜ਼ਿਆਦਾ ਨੌਬਤ ਨਾ ਆਵੇ, ਇਹ ਤੋਂ ਪਹਿਲਾਂ ਹੀ ਸਹੀ ਕਦਮ ਜਿਹੜੇ ਚੁੱਕਣੇ ਚਾਹੀਦੇ ਆ।
ਹੂੰ।
ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰਿਆਂ ਨੂੰ, ਮਤਲਬ ਅਸੀਂ ਤੇ ਵੈਸੇ ਕੀ ਸਮਝਾਉਣਾ ਵਾ, ਪਰ ਫਿਰ ਵੀ ਅਸੀਂ ਇਸ ਵੀਡੀਓ ਦੇ ਵਿੱਚ ਇਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ,
ਪਰ ਕਿਸੇ ਵੀ ਗੱਲ ਤੋਂ ਪਹਿਲਾਂ ਦੋਵੇਂ ਪੱਖ ਲੈਣੇ ਬਹੁਤ ਜ਼ਰੂਰੀ।
ਦੋਵੇਂ ਪੱਖ ਵੇਖਣੇ ਜ਼ਰੂਰੀ ਨੇ। ਸੋ ਫੋਨ ਆ ਗਿਆ ਵਿੱਚ। ਕੱਲੀ ਇਹ ਗੱਲ ਨਹੀਂ ਹੈਗੀ ਵੀ ਘਰੇਲੂ ਹਿੰਸਾ ਜਿਹੜੀ ਆ ਉਹ ਸਿਰਫ ਕੁੜੀਆਂ ਨਾਲ ਹੁੰਦੀ ਆ, ਕਿਤੇ ਕਿਤੇ ਇਹਦੇ ਸ਼ਿਕਾਰ ਜਿਹੜੇ ਮੁੰਡੇ ਵੀ ਹੋ ਜਾਂਦੇ ਆ।
ਹੂੰ। ਬਿਲਕੁਲ।
ਸੋ ਇੰਨੀਆਂ ਜਿਹੜੀਆਂ ਨੌਬਤਾਂ ਨਾ ਆਉਣ, ਇਹ ਤੋਂ ਕਿਵੇਂ ਪਰਹੇਜ਼ ਕਰਨਾ, ਕਿਵੇਂ ਆਪਣੇ ਪਰਿਵਾਰ ਨਾਲ ਗੱਲ ਹਰ ਇੱਕ ਸਾਂਝੀ ਕਰਨੀ ਹੈ, ਇਹ ਚੀਜ਼ ਜਿਹੜੀ ਅਸੀਂ ਵੀਡੀਓ 'ਚ ਦੱਸਣੀ ਚਾਹੁੰਦੇ ਸੀਗੇ। ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਜ਼ਰੂਰ ਸਮਝ ਆਈ ਹੋਊਗੀ।
ਕਿਉਂਕਿ ਅਸੀਂ ਕੋਸ਼ਿਸ਼ ਇਹੋ ਹੀ ਕਰਦੇ ਹਾਂ ਵੀ ਜਿੱਦਾਂ ਮੰਨ ਲਓ ਅਸੀਂ ਇਹ ਚੀਜ਼ ਚਾਹੁੰਦੇ, ਜਦੋਂ ਸਾਡਾ ਵਿਆਹ ਹੋ ਜਾਂਦਾ ਤੇ ਅਸੀਂ ਇਹ ਚੀਜ਼ ਸੋਚਣ ਲੱਗ ਜਾਂਦੇ ਹਾਂ ਵੀ ਸਾਡੇ ਪੇਰੈਂਟਸ ਦੁਖੀ ਹੋਣਗੇ, ਉਹਨਾਂ ਤੇ ਕੀ ਬੀਤੇਗੀ।
ਹੂੰ
ਪਰ ਜੇ ਸੋਚੀਏ ਤੇ ਜਨਮ ਤੋਂ ਲੈ ਕੇ ਹਨਾ ਉਹਨਾਂ ਸਾਨੂੰ ਪੜ੍ਹਾਇਆ ਲਿਖਾਇਆ ਵੀ ਸਾਰਾ ਕੰਮ ਕੀਤਾ, ਤੇ ਜੇ ਅਸੀਂ ਉਹਨਾਂ ਨੂੰ ਇਹ ਗੱਲ ਦੱਸਾਂਗੇ ਤੇ ਕੀ ਗੱਲ ਉਹ ਕਹਿਣਗੇ ਵੀ ਹਨਾ ਤੁਸੀਂ ਇਹ ਗੱਲ ਸਾਨੂੰ ਕਿਉਂ ਦੱਸੀ ਆ।
ਵੀ ਨਿੱਕੇ ਹੁੰਦਿਆਂ ਤੋਂ ਲੈ ਕੇ ਉਦੋਂ ਤੱਕ ਮਤਲਬ ਸਾਰੇ ਦੁੱਖ ਉਹ ਝੱਲਦੇ ਆ ਤੇ ਫਿਰ ਹੂੰ।
ਪਰ ਇਹ ਆ ਵੀ ਆਪਣੀਆਂ ਗੱਲਾਂ ਘਰ ਜ਼ਰੂਰ, ਜਦੋਂ ਇੱਥੋਂ ਤੱਕ ਨੌਬਤ ਆ ਜਾਂਦੀ, ਜ਼ਰੂਰ ਦੱਸਣੀਆਂ ਚਾਹੀਦੀਆਂ ਵਾ, ਕਿਉਂਕਿ ਘਰਦਿਆਂ ਨਾਲ ਜਦੋਂ ਗੱਲ ਸ਼ੇਅਰ ਕੀਤੀ ਹੋਵੇ ਫਿਰ ਮਹਿਸੂਸ ਹੁੰਦਾ ਵਾ ਵੀ ਕਿਸੇ ਨਾ ਕਿਸੇ ਨੂੰ ਤੇ ਪਤਾ ਹੀ ਆ।
ਹੂੰ ਪਤਾ ਹੀ ਆ।
ਹੁਣ ਮੰਨ ਲਓ ਵੀ ਰੁਪਿੰਦਰ ਸਾਨੂੰ ਗੱਲ ਦੱਸਦੀ ਸੀ ਪਰ ਪੂਰੀ ਨਹੀਂ ਦੱਸਦੀ ਇਹ ਵੀਡੀਓ ਦੇ ਵਿੱਚ, ਉਸ ਚੀਜ਼ ਕਰਕੇ ਵੀ ਉਹ ਥੋੜੀ ਪਿੱਛੇ ਰਹੀ, ਜਾਂ ਫਿਰ ਉਹਨੇ ਆਪੇ ਫੈਸਲਾ ਕੀਤਾ ਵੀ ਮੈਂ ਹਨਾ ਇਹਨਾਂ ਨੂੰ ਝੱਲ ਲੈਣਾ ਵਾ ਜਾਂ ਕਿੱਦਾਂ।
ਹੂੰ
ਤੁਸੀਂ ਦੇਖਿਆ ਹੀ ਆ ਸਾਰਿਆਂ ਨੇ ਵੀ ਲਾਸਟ ਟਾਈਮ ਤੇ ਉਹਨੇ ਕੋਸ਼ਿਸ਼ ਕੀਤੀ ਸੀ ਵੀ ਮੈਂ ਘਰੇ ਇਹੋ ਕਵਾਂ ਵੀ ਗੱਡੀ ਨਾ ਲਓ, ਗੱਡੀ ਨਾ ਲਓ। ਪਰ ਹਾਂ ਜੇ ਉਹ ਇਹ ਚੀਜ਼ ਦੱਸਦੀ ਵੀ ਮੈਨੂੰ ਤੇ ਹਨਾ ਵੀ ਸਿੱਧਾ ਸਿੱਧਾ ਕਹਿੰਦੀ ਵੀ ਮੈਨੂੰ ਇਹਨਾਂ ਨੇ ਮਾਰਨ ਦਾ ਹੀ ਸੋਚਿਆ ਵਾ ਵੀਰ ਜੀ ਤੁਸੀਂ, ਤੇ ਕੀ ਗੱਲ ਅਸੀਂ ਉਹਨੂੰ ਪਿੰਡ ਨਾ ਲੈ ਕੇ ਜਾਂਦੇ। ਪਰ ਹਾਂ
ਹੂੰ ਦੂਜੀ ਗੱਲ ਸਬੂਤਾਂ ਦੀ ਇੱਕ ਆਉਂਦੀ ਵਿੱਚ ਵੀ ਸਬੂਤ ਜਿਹੜੇ ਨੇ, ਜੇ ਮੰਨ ਲਓ ਸਬੂਤ ਤੁਹਾਡੇ ਕੋਲ ਹੈ ਨੇ ਤਾਂ ਉਹ ਜ਼ਰੂਰ ਸਹੀ ਹੱਥਾਂ ਦੇ ਵਿੱਚ ਪਹੁੰਚਾਓ ਤਾਂ ਜੋ ਇੱਥੋਂ ਤੱਕ ਨੌਬਤ ਨਾ ਆਵੇ।
ਹਮ, ਬਿਲਕੁਲ।
ਅਸੀਂ ਬਾਰ-ਬਾਰ ਇਹੋ ਚੀਜ਼ ਹੀ ਕਹਿਣ ਦੇ ਆ ਕਿ ਮਤਲਬ ਅਸੀਂ ਆਪਣੀ ਵੀਡੀਓ ਦੇ ਵਿੱਚ ਕੀ ਦੱਸਣਾ ਚਾਹੁੰਦੇ ਸੀਗੇ ਕਿ ਤਲਾਕ ਚੰਗਾ ਜਾਂ ਮੌਤ। ਜਦੋਂ ਮੈਂ ਇਹ ਨਾਂ ਨਾ ਸੋਚਿਆ ਸੀ ਨਾ, ਮੈਨੂੰ ਲੱਗਾ ਵੀ ਯਾਰ ਇਹ ਨਾਮ ਪਤਾ ਨਹੀਂ ਸਹੀ ਲੱਗਣਾ ਲੋਕਾਂ ਨੂੰ ਕਿ ਨਹੀਂ ਲੱਗਣਾ।
ਚੰਗਾ ਹੋਊਗਾ।
ਫਿਰ ਇੱਕ ਤੇ ਨਾਮ ਇਦਾਂ ਦਾ ਰੱਖਿਆ ਨਹੀਂ ਕਿਸੇ ਨੇ ਵੀ, ਤੇ ਉਹ ਬੜੀ ਕਨਫਿਊਜ਼ਨ ਸੀ, ਪਰ ਬੜਾ ਵਧੀਆ ਚਲੋ ਮਹਾਰਾਜ ਨੇ ਕਿਰਪਾ ਕੀਤੀ, ਤੁਸੀਂ ਸਾਰਿਆਂ ਸਾਥ ਦਿੱਤਾ, ਬੜਾ ਵਧੀਆ ਤੁਸੀਂ ਸਾਰੀ ਸਟੋਰੀ ਨੂੰ ਪਸੰਦ ਕੀਤਾ।
ਹੂੰ।
ਕੱਲ ਜਿਹੜਾ ਪਾਰਟ ਪਿਆ ਬਾਹਠ, ਬੜਾ ਵਧੀਆ ਤੁਸੀਂ ਸਾਰਿਆਂ ਹੁੰਗਾਰਾ ਭਰਿਆ। ਤੇ
ਅੱਜ ਕੱਲ੍ਹ ਤੇ ਵੈਸੇ ਵੀ ਵਾਹਿਗੁਰੂ ਦੀ ਬੜੀ ਕਿਰਪਾ ਵਾ ਵੀ ਤਕਰੀਬਨ ਛੋਟੀਆਂ ਛੋਟੀਆਂ ਜਿਹੀਆਂ ਫੈਮਲੀਆਂ ਵਾ, ਪੜ੍ਹੀਆਂ ਲਿਖੀਆਂ ਵਾ, ਪਰ ਫਿਰ ਵੀ ਇਹ ਚੀਜ਼ਾਂ ਕਿਤੇ ਨਾ ਕਿਤੇ ਹੁੰਦੀਆਂ ਹੀ ਆ।
ਹੂੰ ਕਿਤੇ ਨਾ ਕਿਤੇ ਹੋ ਜਾਂਦੀਆਂ ਨੇ।
ਤੇ ਉਹਨਾਂ ਚੀਜ਼ਾਂ ਤੋਂ ਬਚਾਅ ਵਾਸਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਆ ਕਿ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ ਰਹੀਏ, ਆਪਣੀਆਂ ਪ੍ਰੋਬਲਮ ਸ਼ੇਅਰ ਕਰੀਏ, ਸੁਣੀਏ ਉਹਨਾਂ ਦੀ ਗੱਲ।
ਹੂੰ
ਤੇ ਗੱਲ ਜਦੋਂ ਘਰ ਦੇ ਵੀ ਸੁਣਨ ਤੇ ਦੋਨਾਂ ਪੱਖਾਂ ਦੀ ਸੁਣਨ। ਹੁਣ ਸਾਨੂੰ ਤੇ ਪਤਾ ਹੀ ਵੀ ਉਹ ਪੱਖ ਕੀ ਚਾਹੁੰਦਾ ਵਾ, ਉਹ ਤੇ ਸਿਰਫ ਦਹੇਜ ਹੀ ਚਾਹੁੰਦੇ ਸੀਗੇ ਤੇ ਜਾਂ ਫਿਰ ਉਹਨਾਂ ਦਾ ਮੋਟਿਵ ਸੀਗਾ ਵੀ ਅਸੀਂ ਬਸ ਵੀ ਦੂਜਾ ਵਿਆਹ ਕਰ ਦੇਣਾ ਜਾਂ ਕੁਛ ਵੀ ਹੋ ਸਕਦਾ।
ਹੂੰ ਹੂੰ ਹੂੰ
ਤੇ ਪਰ ਇਹ ਆ ਵੀ ਬੜੀਆਂ ਬੜੀਆਂ ਗੱਲਾਂ ਹੋ ਜਾਂਦੀਆਂ ਵਾ, ਉਹਨਾਂ ਨੂੰ ਤਰੀਕੇ ਨਾਲ ਸੁਲਝਾਇਆ ਜਾ ਸਕਦਾ ਵਾ।
ਹੂੰ ਕਈ ਵਾਰੀ ਅਸੀਂ ਕਮੈਂਟ ਪੜ੍ਹਦੇ ਹਾਂ ਵੀ ਜਿੱਦਾਂ ਕਈ ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਜਿੱਦਾਂ ਕਈ ਭੈਣ ਭਰਾ ਕਹਿੰਦੇ ਆ ਵੀ ਤੁਸੀਂ ਕੀ ਸਮਾਜ ਨੂੰ ਸੇਧ ਦੇਂਦੇ ਜੇ ਵੀ ਇਦਾਂ ਹਨਾ ਕਰਨਾ ਚਾਹੀਦਾ।
ਹੂੰ।
ਅਸੀਂ ਸਮਾਜ ਨੂੰ ਇਹ ਸੇਧ ਨਹੀਂ ਦੇਣ ਦੇ ਕਿ ਦਾਜ ਵਾਸਤੇ ਕੁੜੀਆਂ ਨੂੰ ਇਦਾਂ ਕਰੋ। ਅਸੀਂ ਸਮਾਜ ਨੂੰ ਇਹ ਸੇਧ ਦੇਣ ਦੇ ਆ ਵੀ ਜੇ ਕੁੜੀਆਂ ਨਾਲ ਧੱਕਾ ਹੁੰਦਾ ਹੋਵੇ ਤਾਂ ਕੁੜੀਆਂ ਕਿੱਦਾਂ ਬਚ ਸਕਦੀਆਂ।
ਬਿਲਕੁਲ।
ਜਾਂ ਜਿਹੜੇ ਸਾਡੇ ਭੈਣ ਭਰਾ ਕਈ ਵੇਖਦੇ ਨੇ, ਹੁਣ ਸਾਨੂੰ ਕਈ ਕਮੈਂਟ ਆਉਂਦੇ ਨੇ ਵੀ ਅ, ਸਾਡੀ ਇਹ ਸਟੋਰੀ ਜਿਹੜੀ ਸਾਡੀ ਸੇਮ, ਸਾਨੂੰ ਵੀ ਇਦਾਂ ਲੋਕੀ ਤੰਗ ਕਰਦੇ ਰਹੇ, ਸਾਡੇ ਸੱਸ ਸਹੁਰਾ ਜਾਂ ਸਾਡੇ ਪਰਿਵਾਰ ਵੱਲੋਂ ਸਾਨੂੰ ਇਦਾਂ ਟੌਰਚਰ ਮਿਲਦਾ ਰਿਹਾ।
ਹਾਂ।
ਸੋ ਉਹ ਇਹ ਚੀਜ਼ਾਂ ਤੋਂ ਬਚਣਾ ਕਿਵੇਂ ਆ, ਇਹ ਮੇਨ ਮੋਟਿਵ ਆ।
ਇਹ ਤੇ ਅਜੇ ਸੋਚੀਏ ਤੇ ਕੁਛ ਵਿਖਾਇਆ ਹੀ ਨਹੀਂ ਗਿਆ।
ਬੜਾ ਥੋੜਾ ਜਿਹਾ ਅਸੀਂ ਦਿਖਾਇਆ ਵੀ ਚਲੋ।
ਬੜੇ ਬੜੇ ਘਰਾਂ 'ਚ ਵੇਖੀਏ ਤੇ ਵਿਚਾਰੀਆਂ ਰੋਟੀ ਤੋਂ ਵੀ ਤੰਗ ਹੋ ਜਾਂਦੀਆਂ, ਮਤਲਬ ਗੱਲਾਂ ਹੀ ਏਦਾਂ ਦੀਆਂ ਹੋ ਜਾਂਦੀਆਂ ਘਰਾਂ 'ਚ ਵੀ ਉਹ ਕਿਸੇ ਨੂੰ ਆਪਣਾ ਮਤਲਬ ਸਹੀ ਹੁੰਦੀਆਂ ਹੋਈਆਂ ਮੂੰਹ ਵਿਖਾਉਣ ਜੋਗੀਆਂ ਨਹੀਂ ਰਹਿੰਦੀਆਂ।
ਹੂੰ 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 ਸੋ ਇਸ ਕਰਕੇ ਬਾਕੀ ਤੁਸੀਂ ਸਭ ਨੇ ਬੜਾ ਪਿਆਰ ਦੇਣ ਦੇ ਜੀ ਵੀਡੀਓ ਨੂੰ, ਇਦਾਂ ਹੀ ਪਿਆਰ ਦਿੰਦੇ ਰਹੋ।
ਸੋ ਚਾਹੀਦਾ ਹੀ ਆ।
ਤਾਂ ਜੇ ਸਜ਼ਾ ਮਿਲਣੀ ਆ ਸਾਰਿਆਂ ਨੂੰ, ਉਹ ਹੌਲੀ ਹੌਲੀ ਕਿੱਦਾਂ ਮਿਲਣੀ ਆ, ਇਹ ਸਾਰੇ ਜਣੇ ਜ਼ਰੂਰ ਚੀਜ਼ ਦੇਖਣੀ ਆ। ਤੇ ਬਸ ਹੁਣ ਮਿਲਾਂਗੇ ਤੁਹਾਨੂੰ ਅਗਲੇ ਵਲੋਗ 'ਚ। ਠੀਕ ਹੈ ਜੀ, ਸਾਰੇ ਜਣੇ ਆਪਣਾ ਖਿਆਲ ਰੱਖੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।